ਯਾਰ ਆਪਣੇ ਆਹ ਫਿਰੋਜ਼ਪੁਰ ਏਰੀਆ ਇੱਧਰ ਹੈਗਾ।
ਹਾਂ ਹਾਂ ਹੈਗਾ ਘਰ ਕੋਲੋਂ
ਹਾਂ ਤੇ ਘਰ ਘੁਰ ਸਾਰੇ ਕੁਛ ਤਾਂ ਵਿੱਚ ਢਹਿ ਢੂਹ ਗਏ ਕੁਛ ਹੈਗੇ ਆ ਬਸ ਆਈਂ
ਉਹ ਮਾੜੀ ਗੱਲ ਹੈ।
ਬਸ ਜਾਣੀ ਕਿ ਕਮਜ਼ੋਰ ਹੀ ਹੋ ਗਏ ਘਰ ਬਈ
ਕਮਜ਼ੋਰ ਘਰ ਹੀ
ਇਹ ਆ ਮਾਤਾ ਨਾ ਹੈ ਆਪਾਂ ਹਾਂ ਇਹ ਸਿਆਸਤ ਕੀਤੀ ਆਪਣੇ ਆਪ ਪੰਜਾਬ 'ਚ ਕਿਸੇ ਨੇ।
ਹਾਂ।
ਐਵੇਂ ਤਾਂ ਤਖਤੇ ਕਿੱਥੇ ਸੁੱਟ ਜਾਂਦੇ ਆ ਤਖਤੇ ਖੁੱਲ ਗਏ।
ਚਲੋ
ਉਹ ਬੰਨ ਲਾਇਆ ਨੇ ਆਪਣੇ।
ਤਖਤ ਡ- ਉਹਦੇ ਆਹੋ।
ਇਹ ਪੰਜ ਦਰਿਆ ਆਪਣੇ ਚ
ਹਾਂ ਆਪਣੇ ਹੂੰ ਪੰਜਾਬ 'ਚ ਹੀ ਆ।
ਹਾਂ ਹੈਗਾ।
ਹੂੰ
ਚਲੋ ਕਰੂਗਾ ਬਾਬਾ ਨਾਨਕ ਭਲਾ।
ਹੂੰ।
ਉਹੀ ਕਰੂਗਾ।
ਭਲਾ
ਕਰਨਾ ਤਾਂ ਵਿੱਚ ਵੀ ਯਾਰ ਬੰਦਿਆਂ ਨੇ। ਇਹ ਮੋਦੀ ਕੀ ਇਹ ਮੋਦੀ ਕੀ ਜਾਤਾ ਹੈ ਭਲਾ।
ਪਤਾ ਨਹੀਂ
ਇਹ ਪੱਕਾ ਹੈ।
1600 ਕਰੋੜ ਰੁਪਇਆ ਦੇਤਾ ਪੰਜਾਬ ਨੂੰ ਮੋਦੀ ਨੇ।
ਕਿਉਂ ਬਈ? ਪੱਗਾ ਜਾਂਦਾ
ਪਤਾ ਨਹੀਂ
1600 ਕਰੋੜ ਦੇਤਾ ਹੜਾਂ ਹੜ ਪੀੜਤਾਂ ਵਾਲਿਆਂ ਨੂੰ ਜਿਹੜੇ ਹੜ ਚ ਆਏ ਆ।
ਉਹ ਤਾਂ ਦੇਣਾ ਕੋ ਦੇਣਾ ਦਿੱਤਾ ਮੋਦੀ ਨੇ ਦਿੱਤਾ ਹੋਰ ਇਹ ਮੇਲੇ ਹੈ ਨਹੀਂ ਗੇ।
ਐਮਐਲਏ ਮੋਦੀ ਤੋਂ ਹੀ ਲੈਂਦੇ ਆ।
ਹਾਂ ਮੋਦੀ ਕਿਵੇਂ ਲੈ ਲੇਗਾ ਮੋਦੀ
ਮੋ- ਮੋਦੀ ਕੋਲੇ ਮਸ਼ੀਨ ਆ ਨੋਟਾਂ ਦੀ।
ਉਹ ਹੈਗੀ ਹੈ ਸਾਰੇ ਦਿੰਦਿਆ ਰੱਖ ਕੇ ਮਦਾਦ ਭਾਈ
ਨਹੀਂ। ਦੂਜਾ ਨਹੀਂ ਉਹ ਉਹ ਗੱਲ ਕਰ- ਦੂਜਾ ਕਰਕੇ ਵੀ ਆਪਣੇ ਬਹੁਤ ਮਦਦ ਕਰਦੇ ਆ ਆਪ ਹੀ ਆਸਵੇਂ ਪਿੰਡਾਂ ਚੋਂ ਭਰ ਕੇ ਲੈ ਕੇ ਜਾਂਦੇ ਆ ਟਰਾਲੀਆਂ।
ਹਾਂ ਆ ਨਹੀਂ ਹੋਰ
ਨਹੀਂ ਨਹੀਂ ਬਹੁਤ ਕਰਦੇ ਵੀ
ਹਾਂ
ਤੇ ਹੋਰ
ਬਹੁਤ ਬਹੁਤ। ਆ ਮੈਂ ਹੁਣ ਉਧਰੋਂ ਆਇਆ ਉਹ ਨਾ ਦੂਜਾ
ਹਾਂ
ਹੂੰ
ਇੱਥੇ ਆਹ ਰੌਂਟੇ ਬਹੁਤ ਆ ਥੋੜੇ
ਹਾਂ
ਥੋੜ ਕੋਈ ਆ ਥੋੜੀ ਥੋੜੀ
ਕੋਈ ਨਹੀਂ ਕੋਈ ਨਹੀਂ ਥੋੜੀ ਮਜ਼ਾ ਆ ਕਿਤਨੀ ਆ ਇਹ ਆ ਇਹ ਜਾਨੀ ਆ
ਮੇਰਾ ਜੀ ਬਹੁਤ ਕਰਦਾ ਸੀ ਮੈਂ ਕਿਹਾ ਵੀ ਮਿਲ ਕੇ ਆਉਣਾ ਬਾਪੂ ਨੂੰ ਜਾ ਕੇ ਕੁਛ ਹੋ ਜੇ।
ਆ ਤੇ ਆ ਜੀ ਆਇਆਂ ਦੇ ਧੰਨ ਭਾਗ।
ਤੇ ਹੋਰ ਮੈਂ ਕਿਹਾ ਮਗਰੋਂ ਜੇ ਜੇ ਗਏ ਜੇ ਜੇ ਨਾ ਗਏ।
ਨਹੀਂ ਪੱਕੀ ਆ ਗੱਲ
ਹਾਂ ਸਹੀ ਗੱਲ ਆ ਫਿਰ।
ਮਗਰੋਂ ਤਾਂ ਮੈਂ ਇੱਕ ਦੋ ਵਾਰੀ ਊਂ ਮੁੜ ਗਿਆ ਆ ਕੇ।
ਹਾਂ ਹਾਂ
ਹੈਗਾ
ਐਤਕੀ ਮੈਂ ਧਾ ਕੇ ਹੀ ਆਇਆ ਮੈਂ ਕਿਹਾ ਵੀ ਐਤਕੀ ਉਧਰ ਗਾਂਹ ਜਾ ਕੇ ਆਉਣਾ।
ਹਾਂ
ਆ ਕੀ ਆਇਆ ਤੇ ਧੰਨ ਭਾਗ ਆ। ਹਾਂ ਆਪਦੇ ਬੰਦੇ ਆ ਯਾਰ। ਚਾਹ ਦਾ ਕੀ ਆਂਦਾ? ਅੱਗੇ ਵੇ-
ਉਹ ਚਲੋ ਅੱਗੇ ਨਾ ਬਜ਼ੁਰਗਾਂ ਨੇ ਪਤਾ ਅੱਗੇ ਦਲਾਨ ਕਾਹਤੋਂ ਪਾਉਂਦੇ ਸੀ ਅੱਗੇ ਦਲਾਨ ਬੁੜੇ ਦੇ ਮੂਹਰੇ ਪਾਏ ਹੁੰਦੇ ਬਜ਼ੁਰਗਾਂ ਦੇ।
ਨਾ ਹੋ ਆ
ਕੋਈ ਆਇਆ ਗਿਆ ਕੋਈ ਰਿਸ਼ਤੇਦਾਰ ਅਗਲਾ ਬਹਿ ਜਾਂਦੇ ਸੀਗੇ।
ਉਹ ਉਹ ਬਹਿ ਜਾਂਦਾ ਸੀ ਗਾਹਾਂ ਨਹੀਂ ਜਾਂਦੇ ਸਿੱਧੇ ਤੇ
ਸਹੀ ਗੱਲ ਆ ਬਾਈ।
ਨਾ ਨਾ ਨਾ। ਤੇਰੇ ਵਰਗਾ ਮੂਹਰੇ ਖੁੰਡਾ ਲਈ ਬੈਠਾ ਹੁੰਦਾ ਸੀ।
ਹਾਂ ਬੈਠ ਕੇ ਬੈਠ ਕੇ।
ਆ ਬੈਠਕ ਸੀਗੀ ਨਾਲ ਉਹਦੇ ਬਰਾਂਡਾ ਮੂਹਰੇ ਬਾਰ ਬਣਾਇਆ ਹੁੰਦਾ ਸੀ ਦੂਜੇ ਜਿਹੜੇ ਆ ਦਰਵਾਜ਼ੇ।
ਦਰਵਾਜ਼ੇ ਹਾਂ।
ਹੁੰਦੀ ਸੀ ਉਹ।
ਆਹੋ ਆਹੋ।
ਹੂੰ।
ਐ ਐ ਵੀ ਆ ਗਿਆ ਇੱਥੇ ਬਹਿ ਜੂ।
ਹਾਂ।
ਬਿੱਕਰ ਮਰ ਗਿਆ ਕਿ ਹੈਗਾ ਯਾਰ?
ਕਿਹੜਾ ਬਿੱਕਰ? ਉਹ ਮਰ ਗਿਆ।
ਅੱਡੇ ਕੋਲੇ ਕਦੋਂ?
ਉਹ ਤਾਂ ਹੋ ਬੜਾ ਚਿਰ ਹੋ ਗਿਆ।
ਅੱਛਾ।
ਹੂੰ, ਹੋ ਗਿਆ ਹੁਣ ਮੈਨੂੰ ਪਤਾ
ਨਹੀਂ ਅੱਗੇ ਤਾਂ ਮੇਰੇ ਕੋਲੇ ਆ ਜਾਂਦਾ ਆ ਵੀ ਜਾਂਦਾ
ਸਾਡੇ ਬਿੱਕਰ ਕੇ ਪੰਪ ਵਾਲਿਆਂ ਦੇ ਵੀ ਰਿਸ਼ਤੇਦਾਰੀ ਆ।
ਇਹਦਾ ਸਮਾਧ ਆ
ਹੈਂ?
ਹਾਂ ਹਮਾਰਾ ਵਾਲਾ ਬਿੱਕਰ ਉਹ ਮਠਾੜੂ।
ਹਾਂ
ਉਹ ਤਾਂ ਕਦੇ ਦਾ ਨਹੀਂ
ਉਹ- ਉਹਦੇ ਘਰੋਂ ਵੀ ਮਰੀ ਵੀ ਸੀ ਕਿ ਪਹਿਲਾਂ ਮਰ ਗਈ ਸੀ ਉਹ।
ਮਠਾਰੋ ਜਿਹੜੇ
ਅੱਛਾ।
ਹਾਂ।
ਪੰਪ ਵਾਲੇ ਆ ਬਈ?
ਨਹੀਂ
ਨਹੀਂ ਉਹ
ਹਾਂ
ਨਹੀਂ
ਦੂਜਾ ਉਹ
ਅੱਛਾ।
ਮਿਸਤਰੀ ਉਹ ਬਹੁਤ ਕੰਮ ਕਰਿਆ ਇਕੱਠਿਆਂ
ਰਤਨੇ ਕਾ ਵੱਜਦਾ ਸੀ ਬਿੱਕਰ ਰਤਨੇ ਕਾ। ਉਹ ਕਾਕੇ ਵਰਗੇ ਤਾਂ ਹੈਗੇ ਆ ਦੂਜੇ ਹੈਗੇ ਆ ਉਹ।
ਅੱਛਾ।
ਇੱਕ ਸੀਗਾ ਉਹ ਨਾਮ ਕੀ ਉਹਦਾ। ਉਹਦਾ ਹੈਗਾ ਉਹ।
ਹੋਊਗਾ ਤਾਂ ਨਾ ਉਹਦੀ ਉਮਰ ਥੋੜੀ ਸੀ
ਹੂੰ ਉਹ ਹੈ ਦੂਜਾ।
ਪਰਚੀ ਆ ਗਈ ਫਿਰ ਦੂਜੀ ਇੱਥੇ।
ਹਾਂ।
ਸਮਾਧ ਜਾਂਦੇ ਹੁੰਦੇ?
ਆ ਨਾਨਕ ਸਮਾਧ ਹਾਂ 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 ਜਾਵਾਂਗੇ ਹੁਣ ਜਦੋਂ ਕੋਤਰਾਂ ਖੁੱਲਣਗੀਆਂ ਉਦੋਂ ਜਾਇਆ ਕਰਾਂਗੇ।
ਆ ਪਹਿਲਾਂ
ਨਾ।
ਬਸ ਐਤਵਾਰ ਨੂੰ ਹੈ।
ਮੱਕੀਆਂ ਬੀਜਦੇ ਹੁੰਦੇ ਸੀ
ਕਿਉਂ ਬਈ?
ਹੈਂ?
ਹੁਣ ਝੋਨਾ ਨਾ ਲਾਉਂਦੇ
ਐਤਵਾਰ ਨੂੰ ਸ਼ੁਰੂ ਹੈ।
ਐਤਵਾਰ ਨੂੰ ਕੋਤਰੀਆਂ ਖੁੱਲਣਗੀਆਂ?
ਹਾਂ ਐਤਵਾਰ ਨੂੰ ਆਇਆ
ਉਹ ਜਾਂਦਾ ਹੁੰਦਾ ਉਦੋਂ ਜਾਣ ਲੱਗ ਜਾਂਦਾ
ਤੇ ਆ ਐ ਆਪਣੀ ਕੀ ਰਿਸ਼ਤੇਦਾਰੀ ਹੋਈ ਤੁਹਾਡੀ?
ਇਹ ਪ੍ਰਾਹੁਣਾ ਸਾਡਾ।
ਅੱਛਾ।
ਇੱਕ ਮੇਰੀ ਉੱਥੇ ਭੂਆ ਵਿਆਹੀ ਆ, ਉਹਨਾਂ ਦੇ ਘਰੇ ਉਹ ਵੱਜਦੇ ਆ ਆਪਣਿਆਂ ਦੇ।
ਤੇਰਾ ਪਿੰਡ ਮਾਣੂ ਕਿ ਨਹੀਂ
ਨਹੀਂ।
ਨਹੀਂ, ਮੇਰਾ ਪਿੰਡ ਹੈਗਾ ਕੋਕਰੀ ਵੱਡੀ।
ਵੱਡੀ ਕੋਕਰੀ ਠੀਕ ਆ
ਹੂੰ।
ਇਹ ਮੁੰਡਾ ਸਮਾਧੋਂ ਹੈ
ਇਹ ਸਮਾਧੋਂ ਆ ਸਾਡਾ ਪ੍ਰਾਹੁਣਾ ਤੇ ਉਹ ਇੱਕ ਹੈਗੇ ਆਪਣੇ ਹਕੀਮਾਂ ਦੇ ਵੱਜਦੇ ਆ।
ਆ ਤੋਰੀ ਓਏ।
ਹੈਂ?
ਸਮਾਧ।
ਉਹ ਡਾਕਟਰ ਸੀ ਜਿਹੜਾ।
ਤੇਰੇ ਬਿੱਲੂ ਕੇ ਵੀ ਰਿਸ਼ਤੇਦਾਰੀ ਸਾਡੀ ਕੋਕਰੀ ਉਹ ਟਰੈਕਟਰ ਵਾਲਾ ਟਰੈਕਟਰ ਥੱਲੇ ਆ ਕੇ ਮਰ ਗਿਆ ਸੀ
ਬਿੱਲੂ ਕਿਹੜੇ ਕੇ?
ਅੱਛਾ।
ਜ਼ਿਮੀਂਦਾਰਾਂ ਦਾ ਯਾਰ
ਅੱਛਾ।
ਹੋਊਗਾ।
ਠੀਕ ਆ।
ਬਾਣੀਏ ਨੂੰ ਆਇਆ ਸੀ ਸੁਪਨਾ
ਆਇਆ।
ਅੱਛਾ।
ਬਾਣੀਆਂ ਤੜਕੇ ਨੂੰ ਜਾ ਵੜਿਆ ਘਰੇ ਤੇ ਗੱਲ ਉਹੀ ਹੋ ਗਈ ਹਾਂ ਕਹਿੰਦਾ ਰਾਤ ਨੂੰ ਮੈਨੂੰ ਸੁਪਨਾ ਆਇਆ ਤੜਕੇ ਉੱਠ ਕੇ ਤੇ ਟਰੈਕਟਰ ਥੱਲੇ ਆ ਗਿਆ ਤੇ
ਆਇਆ।
ਆਦਾ ਚੰਗਾ ਕੰਮ ਕਰ
ਟਰੈਕਟਰ ਦੀ ਕੁਲੀ ਮਾਰਦਾ ਸੀ ਤੇ ਉੱਤੋਂ ਨਹੀਂ ਲੰਘ ਗਿਆ ਟਰੈਕਟਰ।
ਹੂੰ।
ਬਾਣੀ ਨੂੰ ਸੁਪਨੇ 'ਚ ਪਤਾ ਲੱਗ ਗਿਆ।
ਹੂੰ ਅੱਗੇ ਪੁਰਾਣੇ ਰਿਵਾਜ ਸੀ ਹੱਟੀਆਂ ਹੁੱਟੀਆਂ ਹੁੰਦੀਆਂ ਸੀ ਹੁਣ ਤਾਂ ਚੱਕੇ ਗਏ
ਹੂੰ।
ਉਦੋਂ ਨਾ ਦੂਜੀਆਂ ਆਪਣੀਆਂ ਹੱਟੀਆਂ ਛੋਟੀਆਂ ਹੀ ਹੁੰਦੀਆਂ ਸੀ, ਉਦੋਂ ਤਾਂ ਥੋੜ੍ਹਾ ਜਿਹਾ ਹੈ ਨਹੀਂ ਸੀ, ਬਾਕੀ ਹੁਣ ਅੱਗੇ ਵਾਲੀਆਂ ਬਾਈ ਗੱਲਾਂ ਹੀ ਨਹੀਂ ਰਹੀਆਂ।
ਮਾਹੌਲ ਆ ਚੱਲ ਆ ਘੱਟ ਹੀ ਸੀ ਟਾਈਮ ਹੈ ਨਹੀਂ ਗੱਲਾਂ ਟਾਈਮ ਹੀ ਨਹੀਂ ਲੋਕਾਂ ਕੋਲੇ
ਨਾ ਤਾਂ ਨਾ ਤਾਂ ਟਾਈਮ ਆ, ਨਾ ਮੋਹ ਪਿਆਰ ਰਹਿ ਗਿਆ ਕਿਸੇ ਕੋਲੇ। ਅੱਜ ਕੱਲ੍ਹ ਜਿਹਨੂੰ ਮਰਜ਼ੀ
ਨਾ ਨਾ ਉਹ ਹੁਣ ਨਹੀਂ ਕਰਦੇ।
ਪੈਸਾ ਬਹੁਤ ਆ ਲੋਕਾਂ ਕੋਲੇ, ਊਂ ਟਾਈਮ ਹੈ ਨਹੀਂ।
ਨਾ ਨਾ ਤੇਰੇ ਵਾਲੀ ਗੱਲ ਸੱਚੀ ਹੈ।
ਟਾਈਮ ਹੈ
ਕੋਈ ਮਰੇ ਜੋ ਮੈਂ ਤੇ ਜਮਾ ਨਹੀਂ ਹਾਂ ਪਿਆਰ ਕਰਦੇ।
ਨਾ। ਫੇਰ ਅੱਜ ਕੱਲ੍ਹ ਊਂ ਇੱਕ ਵੇਖ ਕੇ ਨਹੀਂ ਜਰਦਾ, ਕੋਈ ਸਰੀਕਾ ਨਹੀਂ, ਕੋਈ ਕਬੀਲਾ ਨਹੀਂ, ਕੋਈ ਅਗਲਾ ਕਹਿੰਦਾ ਵੀ ਰੋਟੀ ਕਾਹਤੋਂ ਖਾਈ ਜਾਂਦੇ ਆ ਇਹ।
ਨਾ ਨਹੀਂ ਨਹੀਂ। ਆ ਤੇਰੇ ਵਾਲੀ ਗੱਲ ਆ।
ਬੁੜੀ ਉਹ ਕਲਕੱਤੇ ਵਾਲੇ ਦੇ
ਸਮਾਧੋ ਤਾਂ ਤੇਰੇ ਰੰਗ ਕਰਨ ਵਾਲੇ ਨਹੀਂ ਆਏ ਸੀ ਉਹ ਵੀਡੀਓ 'ਚ ਵੇਖੇ ਸੀ ਇਹਨਾਂ ਦੇ ਪਿੰਡੋਂ।
ਰੰਗ ਰੰਗ ਨਹੀਂ
ਆਏ ਸੀ ਮੈਂ ਨਾ ਰੰਗ
ਇਹ ਹੋਰ ਹੋਰ ਪਾਸੇ ਸੀ।
ਰੰਗ ਕਰਨਾ ਵੀ।
ਕਿਹੜੇ
ਸਮਾਧੋ ਸਮਾਧੋ ਰੰਗ ਕਰਨਾ ਹੀ ਨਹੀਂ।
ਹਾਂ।
ਜੋੜੀਆਂ ਲਾਉਂਦੇ ਸੀ ਬਸ ਪਤਾ
ਉਹ ਜੋੜੀਆਂ ਲਾਉਣ ਵਾਲੇ ਹੋਣਗੇ।
ਅੱਛਾ।
ਉਹ ਦੋਨੇ ਹੋਣੀ ਆਉਂਦੇ ਹੁੰਦੇ ਆਪਣੇ ਕੰਮ ਕਰਕੇ ਗਏ ਆ ਪਹਿਲਾਂ ਤੇਰਾ ਕਮਰੇ ਦਾ ਸਾਰਾ
ਨਹੀਂ ਉਹ ਨਾ ਉਹ ਸਮਾਧੋ ਕਿਹੜੇ ਆਏ ਸੀ ਆਪਣੇ?
ਹੋ ਸਕਦਾ ਪੈਂਟਰ ਵੀ ਆਏ ਹੁਣ ਰੰਗ ਵਾਲੇ।
ਕੀ ਕੀ ਸੀ ਵੀਡੀਓ ਦੇਖਿਆ ਬਾਈ ਤੂੰ?
ਵੀਡੀਓ 'ਚ ਤਾਂ ਮੈਂ ਥੋੜੀ।
ਉਹ ਕੁੜੀਆਂ ਆਪਣੇ ਪਿੰਡੋਂ ਬਲਬੀਰ ਨੂੰ ਨਹੀਂ ਜਾਣਦੇ ਧਨੀ ਹੋਣਾ ਨੂੰ ਤੁਸੀਂ।
ਹੈ।
ਵੀਡੀਓ ਵਿੱਚ ਕੀ ਦੇਖਿਆ ਤੂੰ?
ਵੀਡੀਓ 'ਚ ਤਾਂ ਮੈਂ ਆਹ ਰੰਗ ਵਾਲਾ ਨਹੀਂ ਸੀ ਮੁੰਡਾ ਇੱਥੇ
ਉਹਨਾਂ ਦੀਆਂ ਕੁੜੀਆਂ ਆ ਉੱਥੇ।
ਤੂੰ ਹਟ ਕੇ ਛੱਡਤਾ ਕੰਮ ਕਰਦਾ ਤੂੰ
ਰੰਗ ਕਰੀ ਜਾਂਦਾ ਸੀ।
ਹਾਂ।
ਕਰ
ਉਹ ਉੱਥੇ ਜੇ ਡੇਕ ਜੀ ਦੇ
ਪੱਕੀ ਸਾਰੀ ਦਾ
ਇਹ ਪੱਕੀ ਦਾ ਨਹੀਂ ਕਰਦਾ
ਕੋਲੇ ਇਹਨੂੰ ਕਰੀ ਜਾਂਦਾ ਸੀ ਆਦੇ ਬਾਪੂ ਨੂੰ।
ਹੈ ਹਟ ਗਿਆ
ਮੈਂ ਹਮ, ਨਹੀਂ ਮੈਂ ਕਰਦਾ ਹੀ ਨਹੀਂ ਕੰਮ ਤਾਂ।
ਐਂ ਮਾੜੂ ਨੂੰ ਕਰੀ ਜਾਂਦੇ ਸਮਾਧੋਂ ਆ ਮੁੰਡਾ ਸਮਾਧੋਂ ਆ ਰੰਗ ਵਾਲਾ।
ਪਹਿਲਾਂ ਕਰਦਾ ਨਹੀਂ ਸੀ ਤੂੰ ਯਾਰ
ਨਹੀਂ ਨਹੀਂ ਮੈਂ ਨਹੀਂ ਕਰਦਾ ਮੈਂ ਤਾਂ ਦੂਜਾ ਹੀ ਕਰਦਾ ਹੁਣ ਹਾਂ ਖੇਤੀ ਦਾ ਹੀ ਕਰ ਖੇਤੀ ਦਾ ਹੀ ਕਰਦੇ।
ਮੈਂ ਉਦੋਂ ਵੇਖੀ ਵੀਡੀਓ ਮੈਂ ਕਿਹਾ ਕੀ ਪਤਾ ਉਹ ਕਰਕੇ ਗਏ ਹੁਣ ਰੰਗ।
ਉਹ ਭਰੀਆਂ ਨਹੀਂ ਹੈਗੀ ਸਾਡੇ ਪਿੰਡਾਂ
ਉਹ ਤਾਂ ਮੇਰੇ ਯਾਦ ਨਹੀਂ ਉਹ ਰੰਗਾ ਕਰਕੇ ਗਏ ਮੈਨੂੰ ਲੱਗਦਾ ਸ਼ਾਇਦ ਉਹ ਤਾਂ
ਹੈਗੇ ਧਨੀਆਂ ਦੇ ਹੈਗੇ ਆ।
ਹਾਂ?
ਵੀਡੀਓ ਬਣਾਈ ਹੋਵੇ ਜਾਂ ਨਾ ਬਣਾਈ ਹੋਵੇ।
ਨਹੀਂ ਉਹਨਾਂ ਦੀਆਂ ਭੈਣਾਂ ਭੂਣਾਂ ਉੱਥੇ ਤੁਹਾਡੇ ਪਿੰਡ
ਉਹਦੀਆਂ ਕੁੜੀਆਂ ਬਲਬੀਰ ਦੀਆਂ
ਮੋਨਾ ਸੀ ਬੰਦਾ।
ਇੱਕ ਤਾਂ ਉਹਦੇ ਆ
ਉਹਨਾਂ ਦੀਆਂ
ਆਹੋ।
ਯਾਰ
ਹੂੰ
ਉਹਨਾਂ ਦੀਆਂ ਭੈਣਾਂ
ਇੱਕ ਹੀ ਸੀ ਬੰਦਾ।
ਜਿਹੜੀ ਪਾਈਪਾਂ ਪੂਪਾਂ ਦੀ ਦੁਕਾਨ ਆ
ਇੱਕ ਹੀ ਇੱਕ ਹੀ।
ਬਾ ਫਿਰ ਉਹ ਹੋਊਗਾ ਸ਼ਾਇਦ ਰੰਗ ਕਰਕੇ ਗਿਆ ਹੈ।
ਉਹ ਪ- ਕੀ ਨਾਂ ਉਹ ਮਸ਼ਹੂਰ ਜੀ ਵਾਹਵਾ ਨਾਂ ਜ਼ਿਆਦਾ
ਹੂੰ ਹੂੰ
ਉਹ ਆ ਉਹ
ਉਤਲੀ ਮਾਣੂਕੇ ਵਾਲੇ ਰੋਡ ਤੇ
ਦੀਪਾ ਕਰਕੇ ਗਏ ਰੰਗ।
ਬਲਬੀਰ ਦੀਆਂ ਬਲਬੀਰ ਦੀਆਂ ਕੁੜੀਆਂ ਉੱਥੇ।
ਅੱਛਾ
ਦੋ ਆ ਖਾਲੀ ਦੋ ਆ।
ਤੇ ਮੈਸਤਰੀ ਸਮਾਧੋਂ ਹੋਰ ਵੀ ਕਰਕੇ ਗਏ ਰੰਗ।
ਸਰੀਆ ਵੀ ਲਾਉਂਗੇ ਇਹਦੇ ਥੱਲੇ।
ਇਹਦੇ ਥੱਲੇ ਪੌੜੀ ਜੀ।
ਹੂੰ। ਆਹੋ।
ਪੌੜੀਆਂ ਹੀ ਆ ਉਹ ਤਾਂ ਨਹੀਂ ਲਾਉਂਦੇ।
ਹਾਂ ਹਾਂ।
ਹਾਂ, ਬੰਦੇ ਬਹੁਤ ਚੰਗੇ ਤਾਂ
ਨਹੀਂ ਲਾ ਦਿਓ ਯਾਰ
ਹੈਂ?
ਨਹੀਂ
ਓਏ ਇਹਨੂੰ ਮੈਂ ਆਖਿਆ ਸੀ ਗੱਲ ਸੁਣ ਲਾ ਯਾਰ ਕੰਮ ਤਾਂ ਆਪ ਹੀ ਕਰਨਾ ਹੁਣ ਤੇ ਯਾਰ ਮੈਂ ਇਹਨੂੰ ਆਖਿਆ ਕਿ ਮੈਂ ਤੂੰ ਸਪੋਰਟ ਦੇ ਹੀ ਨਾ ਇਹਨੂੰ ਤੇ ਉਹ ਤੇਰੇ ਵਾਲੀ ਗੱਲ ਆ ਪੌੜੀ ਜਿਹਾ ਬਾਹਰਲਾ ਸ਼ੈੱਡ ਅਸੀਂ ਬਣਾਇਆ ਆਪ ਹੀ ਆਪ ਹੀ ਬਣਾਇਆ ਨੇ ਇਹਦੇ ਥੱਲੇ ਕੋਈ ਸਪੋਰਟ ਨਹੀਂ ਉਵੇਂ ਲਾਤੀ ਤੇ ਆ ਜਿਹਦੇ ਮੈਂ ਕੱਲ ਇੰਟਰਲੋਕ ਲਾਉਂਦਾ ਸੀ ਪੰਜ- ਪੰਜ ਛੇ ਦਿਨ ਲਾਏ ਆ ਉਹਦੇ ਘਰੇ ਲੱਗਿਆ ਵੇਖਿਆ ਉਹਦਾ ਯਾਰ 25 ਫੁੱਟ ਸ਼ੈੱਡ ਆ ਮੇਰਾ ਸਾਲਾ ਡੱਕਾ ਵੀ ਨਹੀਂ ਸਪੋਰਟ ਉਹਦੇ ਥੱਲੇ
ਲਾ ਦਿਓ। ਹੂੰ ਹੂੰ। ਹਾਂ। ਹੂੰ ਹੂੰ। ਅੱਛਾ। ਸਾਡੇ ਨਾ 40 ਫੁੱਟ ਲੰਮਾ ਘਰੇ ਪਾਇਆ ਹੋਇਆ ਮੇਰਾ ਆਪਦਾ
ਹਾਂ
ਕੀ?
ਤੇ ਥੱਲੇ ਜਿਹੜੀ ਨਾਲੀ ਅੱਧੀ ਦੀ ਹੁੰਦੀ ਆ
ਹਾਂ
ਹੂੰ।
ਉਹੀ ਕੱਲੀ ਪਾਈ ਆ ਥੱਲੇ ਵਿਚਾਲੇ।
ਓਏ ਆਏਂ ਦਾ ਘਾ ਉਹ ਖਾ ਗਿਆ ਪੈਸਾ ਬਾਹਲਾ ਖਰਚਤਾ ਇਹਦੇ ਤੇ ਹਾਂ
ਤੇ ਥੱਲੜੇ ਪਾਸੇ ਆ ਚੈਨਰ ਆ 3 ਇੰਚੀ ਦਾ ਉਹਦੇ ਥੱਲੇ ਸਰੀਆ ਲਾਤਾ ਸੀ ਮੈਂ ਇੱਕ ਤੇ ਜਿਵੇਂ ਆਹ ਜਿਵੇਂ ਆ ਮੂਹਰੇ ਲੈਂਟਰ ਨੀ ਆਏ ਉਹ ਦਬਣ ਨਹੀਂ ਦਿੰਦਾ ਭਾਰ ਜਿੰਨਾ ਮਰਜ਼ੀ ਚਕਾ ਲਾ।
ਦਬਣ ਨਹੀਂ ਦਿੰਦਾ ਸਰਗਾ ਹੂੰ ਬਾਕੀ ਇਹ ਚੌਰਸ ਪਾਈਪ ਆ ਜਿਹੜਾ ਇਹ ਤਾਂ ਮੇਰੇ ਵਾਲਾ ਦਬਦਾ ਨਹੀਂ ਊਂ ਬਲ ਪਹਿਲਾਂ ਹੋਵੇ ਤਾਂ ਹੋਵੇ ਇਹਦੇ ਚ ਨਾ ਇਹਦਾ ਬਲ ਨਿਕਲੇ
ਨਾ ਨਾ।
ਮੈਂ
ਸਾਡੇ ਤਾਂ ਬਾਈ ਇੰਨੇ ਭਾਰ ਚਕਾਇਆ ਇਹਦੇ ਚ ਨਾ ਤੂੰ ਜਿਹੜਾ ਚੌ ਗੋਲ ਹੈ ਲੈ ਉਹਦੇ ਚ ਸਰੀਆ ਪਾ ਕੇ ਬਜਰੀ ਭਰ ਦੇ
ਕਾਹਦੇ ਤੇ ਆਏ ਫਿਰ? ਕਾਹਦੇ ਤੇ?
ਮੋਟਰਸਾਈਕਲ ਆ
ਭਰਦੇ ਹਿਲਦਾ ਨਹੀਂ ਬੀਮ ਹੀ
ਮੈਂ ਕਹਿੰਦਾ ਹਿਲਦਾ ਹੀ ਨਹੀਂ। ਇਹ ਜੰਪ ਉਦੋਂ ਦਿੰਦਾ ਹੁੰਦਾ ਜਦੋਂ ਖਾਲੀ ਹੋਵੇ।
ਮੈਂ ਰੋਟੀ ਖਾ ਕੇ ਜਾਏ।
ਬੀਮ ਹੀ ਬਣ ਜਾਂਦਾ।
ਨਾ ਨਾ ਰੋਟੀਆਂ ਖਾ ਕੇ ਖਾ ਕੇ ਆਇਆ ਰੋਟੀਆਂ ਹੁਣ ਤਾਂ
ਹਾਂ? ਹਾਂ ਆ ਤਾਂ ਕੀ ਆਏ ਜੇ
ਉਹ ਮੈਂ ਕਿਹਾ ਚਲ ਉਹਨੂੰ ਮਿਲ ਕੇ ਉਹਨੇ ਇਹਨੂੰ ਮੈਂ ਬਾਈ ਨੂੰ ਕਿਹਾ ਮੈਂ ਕਿਹਾ ਤੂੰ ਘਰ ਜਾਂਦਾ ਕਹਿੰਦਾ ਮੈਂ ਉੱਥੇ ਜਾਂਦਾ ਤਾਂ ਰਿਹਾ ਇੱਕ ਇਹਨੂੰ ਇੱਥੇ ਬਾਈ ਨੂੰ ਮਿਲਿਆ ਤੁਹਾਡੇ ਪਿੰਡ ਦਾ।
ਹਾਂ ਹਾਂ।
ਹੈਲਾ?
ਹਾਂ ਤੇ ਉਹ ਮੈਂ ਉਹਨੂੰ ਪੁੱਛਿਆ ਮੈਂ ਕਿਹਾ ਉਹਨਾਂ ਦਾ ਘਰ ਕਹਿੰਦਾ ਉਹ ਪਰਾਂ ਹੈ। ਮੈਂ ਫਿਰ ਆਹ ਗੇਟ ਹੀ ਪਛਾਣ ਲਿਆ ਮੈਂ ਕਿਹਾ ਵੀ ਆਹੀ ਹੈ।
ਕਿੱਧਰੋਂ ਆਏ ਸੀ ਤੁਸੀਂ?
ਅਸੀਂ ਇੱਧਰੋਂ ਆਏ ਆ ਆਹ ਆਪਣੇ
ਆਏ ਕਿੱਥੇ ਮਿਲਿਆ ਤੁਹਾਨੂੰ?
ਆਵੇ ਮੋੜ ਜੇ ਦੀ ਬੈਠਾ
ਆਹ ਖੁੰਝੇ ਆਹ ਖੁੰਝੇ ਤੇ ਬੈਠੇ ਸੀ।
ਆ ਪਰ
ਬੁੜਾ ਆ?
ਆਹੋ
ਬੁੜੇ ਜਿਹੇ ਸੀ ਦੋ।
ਅੱਛਾ ਬਸ ਬਸ।
ਉਹ ਸਾਡੇ ਪਿੰਡ ਜਾਂਦਾ ਹੁੰਦਾ ਉੱਥੇ ਨਾਨਕਸਰ ਮਿਲਦਾ ਹੋਏ
ਮੈਂ ਸਾਨੂੰ ਹਾਂ।
ਓਹੋ ਉਹ ਮੰਦਰ ਹਾਂ ਮੈਨੂੰ ਪਤਾ ਹੈਗਾ।
ਹੂੰ ਮੰਦਰ ਮੰਦਰ ਹਾਂ
ਉਹ ਕੀ ਕਹਿੰਦਾ ਕਹਿੰਦਾ ਉਹਨਾਂ ਦਾ ਘਰ ਕਿੱਥੇ ਹੈ ਕਹਿੰਦਾ।
ਹੂੰ ਹੂੰ
ਆ ਮੰਦਰ।
ਉਹਨੇ ਦੱਸਿਆ ਹੈ ਮੈਂ ਤੁਹਾਨੂੰ ਕਹਿੰਦਾ।
ਉਹ ਕੋਗੇ ਦਾ ਮੰਦਰ ਹੈ।
ਅੱਛਾ। ਉਹੀ ਉਹੀ ਕਚਹਿਰੇ ਵਾਲਾ ਹੀ ਸੀ।
ਆਹੋ ਜਾਣੀ ਕਿ ਉਹ ਪਜਾਮਾ ਨਹੀਂ ਪਾਇਆ ਹੁੰਦਾ।
ਇਹਨੂੰ ਪੁੱਛਦਾ ਸੀ ਬਾਈ ਨੂੰ ਕਹਿੰਦਾ ਤੇਰਾ ਪਿੰਡ ਕਿਹੜਾ ਇਹ ਕਹਿੰਦਾ ਮੇਰਾ ਹੈਗਾ ਸਮਾਧ। ਮੈਨੂੰ ਪੁੱਛਦਾ ਸੀ ਮੈਂ ਕਿਹਾ ਮੇਰਾ ਕੋਕਰੀ ਆ ਤੇ
ਹਾਂ ਹਾਂ ਆਹੋ ਆਹੀ ਹਾਂ ਹਾਂ।
ਹੂੰ ਉਹ ਰੋਜ਼ ਜਾਂਦੇ ਆ
ਲੱਗ ਗਿਆ।
ਹਾਂ?
ਉਹ ਰੋਜ਼ ਜਾਂਦੇ ਪ੍ਰਸਾਦਾ ਲੈ ਕੇ ਨਾਨਕਸਰ ਜਾਂਦੇ ਆ।
ਮੈਂ ਮੈਂ ਵੀ ਤੈਨੂੰ ਸ਼ਾਇਦ ਦੇਖਿਆ ਹੋਊ ਬਈ ਨਾਨਕਸਰ ਠਾੜ ਤੇ ਤੂੰ ਜਾਂਦਾ ਹੁੰਦਾ ਤੜਕੇ
ਆਹੋ ਆਹੋ ਆਹੋ। ਨਹੀਂ ਨਹੀਂ, ਤੇਰੀ ਵਾਲੀ
ਹਾਂ
ਕੋਤਰੀਆਂ
ਗੱਲ ਆ,
ਹਾਂ ਜਾਂਦਾ ਜਾਂਦਾ ਇਹ।
ਖੁੱਲ੍ਹੀਆਂ ਦੇਖਿਆ ਹੋਊਗਾ ਮੈਂ।
ਜਾਂਦੇ।
ਹੂੰ ਹੂੰ
ਜਾਂਦਾ ਜਾਂਦਾ।
ਹੂੰ। ਆ ਹੁਣ ਜੇ ਕੋਤਰੀਆਂ ਖੁੱਲੀਆਂ ਉਹ ਜਾਏ।
ਇੱਕ ਬੰਦਾ ਕੁੰਡੇ ਵਾਲਾ ਗੁਰਦੁਆਰਾ ਵੀ ਹੈਗਾ, ਕੁੰਡੇ
ਹਾਂ
ਇਹ ਤਾਂ ਠਾਠ ਚ ਜਾਂਦਾ ਉੱਥੇ।
ਵਾਲਾ ਗੁਰਦੁਆਰਾ।
ਹਾਂ ਹੈਗਾ।
ਹੈਂ?
ਸਾਜਰੇ ਵੀ
ਉਹ ਹੰਸ ਵਾਲੇ
ਹੋਰੀ
ਜਾਂਦਾ ਇਹ।
ਦੇ ਰਾਹ ਤੇ।
ਹੂੰ ਨਹੀਂ ਇਹ
ਸਾਜ ਵੀ ਕਿੱਥੇ?
ਇਹ ਸਾਜਰੇ ਵੀ ਉੱਥੇ ਠਾਠ 'ਚ ਜਾਂਦਾ ਮੇਰੇ ਹਿਸਾਬ ਨਾਲ
ਐਸ ਰਾਹ ਤੇ ਆ ਆਪਣੇ
ਕਿਹੜੇ ਤੇ?
ਪੰਜ ਛੇ ਵਜੇ ਜਾਂਦਾ ਉਹ।
ਆਪਣੇ ਹਾਕਮ ਵਾਲੇ ਰਾਹ ਤੇ ਆ ਉਹ
ਅੱਛਾ।
ਉਹ ਉੱਥੇ ਗਈ
ਇਹ ਗੱਗੂ
ਹਾਂ ਹਾਂ ਉੱਥੇ ਦੀ
ਹੰਸ ਵਾਲੇ ਵਾਲੇ ਤੇ।
ਫਿਰ ਇਹ ਦੂਜਾ ਆਪਣਾ ਰਾਮਾ ਆਪ ਕੰਮ ਕਰ ਲੈਂਦਾ ਸਾਰਾ।
ਹਾਂ ਹਾਂ
ਬੈਲਟ ਦਾ ਆਪ ਕਰਦਾ ਪਾਪਾ ਮਿਸਤਰੀ ਹੈ
ਚੰਗਾ ਚੱਲਦਾ ਕੰਮ ਉੱਥੇ।
ਵਧੀਆ ਉਹ ਸੈੱਟ
ਪੱਕੀ ਸਾਰੀ ਦਾ।
ਅੱਛਾ।
ਭਾਵਨ ਬਣਾਤਾ ਵਧੀਆ ਗੁਰਦੁਆਰਾ ਉਹ
ਹੈਗਾ।
ਲੱਕੜ ਲੁੱਕੜ ਦਾ ਵੀ ਪਾਪਾ ਕੰਮ ਕਰ ਲੈਂਦਾ।
ਵਧੀਆ ਬਣਾਤਾ
ਠੀਕ ਹੈ
ਉਹ ਅਮ, ਜਾਂਦਾ ਹੁੰਦਾ ਸੀ ਉਹ
ਤੇ ਬੈਲਟ ਬੁਲਟ ਦਾ ਕਾ ਜਾਣਦਾ।
ਤੁਸੀਂ ਮਿਸਤਰੀ ਹੋ?
ਤੁਹਾਡੇ ਪਿੰਡ ਘੁੱਗੀ ਹੈਗਾ ਨਾ ਜਦਾ ਹੁੰਦਾ ਹੁੰਦਾ।
ਇਹ ਤਾਂ ਜ਼ਿਮੀਂਦਾਰ ਵਾ ਮਿਸਤ ਕੰਮ ਮਿਸਤਰੀਆਂ ਵਾਲੀ ਆ।
ਘੁੱਗੀ ਮਰ ਗਿਆ
ਅੱਛਾ ਅੱਛਾ।
ਮਿਸਤਰੀ ਕੋਈ ਸਮਝਾ ਫਿਰ।
ਉਹ ਤਾਂ ਬਹੁਤ ਚਿਰ ਦਾ ਮਰਿਆ ਵਾ ਉਹ ਇੱਥੇ ਰਹਿੰਦਾ
ਠੀਕ। ਉਹ ਤਾਂ ਐ ਨਹੀਂ ਹੁੰਦਾ ਹੁੰਦਾ ਇਹ ਤਾਂ ਕੰਮ ਦੇ ਨਾਲ ਹੀ ਹੁੰਦਾ।
ਆਹੋ।
ਉਹ ਸਪੀਕਰ ਉਹਦੇ ਕੋਲੇ ਵੀ ਹੁੰਦਾ ਸੀ
ਹਾਂ।
ਹੁਣ ਅਸੀਂ ਮੈਂ ਤੁਹਾਨੂੰ ਦੱਸਦਾ
ਘੁੱਗੀ ਕੋਲੇ ਵੀ
ਆ ਉਹਦੇ ਕੋਲ ਹੁੰਦਾ ਸੀ।
ਸਾਨੂੰ ਹੁਣ ਪਿੰਡ 'ਚ ਕੋਈ ਕਹਿੰਦਾ ਹੀ ਨਹੀਂ ਵੀ ਮਿਸਤਰੀ ਆ ਅਸੀਂ ਹੈ ਹੀ ਜ਼ਿਮੀਂਦਾਰਾਂ ਵਾਂਗੂ ਰਹਿੰਦੇ।
ਹਾਂ ਹੈ ਸੀਗਾ ਉਹਦੇ ਕੋਲ
ਇਹ
ਇੱਕ ਤੁਹਾਡੇ ਪਿੰਡ
ਸਾਡਾ ਅਸੀਂ ਹੈਗੇ ਮਿਸਤਰੀ
ਮਿਸਤਰੀ ਆ ਤੁਸੀਂ ਬਈ?
ਮੁੰਡਾ ਗਿਆ ਤੋਂ
ਆ ਲੁਹਾਰ ਆ ਅਸੀਂ।
ਹਾਂ ਹਾਂ।
ਤਾਰਾ ਸਮਾਰਦਾ ਨਹੀਂ
ਤੇ ਸਾਨੂੰ ਕੋਈ ਕਹਿੰਦਾ ਹੀ ਨਹੀਂ ਕਿ ਉਹ ਆ
ਪਤਾ ਨਹੀਂ ਮੈਂ
ਮਰ ਗਿਆ ਉਹ।
ਬੁੜਿਆਂ ਦੀ ਪੈਲੀ ਮੁੱਢ ਤੋਂ ਖੁੱਲ੍ਹੀ ਆ।
ਹੂੰ ਮਰ ਗਿਆ
ਆਹੋ ਇਹ ਤਾਂ ਹੈ।
ਉਹ ਕਿਰਪਾਲੇ ਕੇ ਲਿਆਇਆ ਇੱਥੇ।
ਤੇ ਕਾਰੋਬਾਰ ਸਾਡਾ ਵੱਡਾ ਉੱਥੋਂ ਤੁਹਾਡੇ ਜਿੰਨਾ ਥਾਂ ਹੋਊਗਾ ਲੰਮਾ।
ਅੱਛਾ
ਉਹਦੀ ਕੁੜੀ ਵਿਆਹੀ ਆ
ਹੂੰ।
ਤੇ ਤੂੰ ਹਿਸਾਬ ਲਾ ਲਾ ਕੋਈ ਸਾਨੂੰ ਕਹਿੰਦਾ ਹੀ ਨਹੀਂ
ਉੱਥੇ।
ਹੂੰ
ਯਾਰ ਇਹ ਮਿਸਤਰੀ ਆ ਜ਼ਿਮੀਂਦਾਰਾਂ 'ਚ ਤਾਂ 24 ਘੰਟੇ ਰਹੀਦਾ।
ਆਪ ਤਾਂ ਮਰ ਗਿਆ ਵਿਚਾਰਾ।
ਨਹੀਂ ਉਹ ਤਾਂ ਹੈ ਗੱਲ
ਹੂੰ ਹੂੰ
ਹਾਂ।
ਸੁਣ।
ਹੂੰ।
ਆਹੋ ਹੁਣ ਆਏ ਆ, ਹੁਣ ਅਸੀਂ ਕੰਮ ਕਰਦੇ ਆ ਨਾ ਹੋ ਹੋ ਕਰਦੇ ਆ।
ਤੁਹਾਡੇ ਪੀਰਾਂ ਦੇ ਹੈ ਨਹੀਂ ਉੱਥੇ?
ਫਿਰ ਇਉਂ ਆ ਲੋਕਾਂ ਦੇ ਘਰੇ ਜਾਈਦਾ ਕੰਮ ਧੰਦੇ ਕਰਨ
ਪੀਰਾਂ ਦੇ ਸਾਡੇ ਤਾਂ ਹੈ ਨਹੀਂ ਕੋਈ ਨਹੀਂ ਉੱਥੇ ਪੀਰਾਂ ਪੂਰਾਂ ਦੇ
ਹਾਂ ਹਾਂ।
ਹੈਗਾ?
ਨਹੀਂ, ਉੱਥੇ ਜਾਂਦੀ ਘੱਟ
ਜ਼ਿਮੀਂਦਾਰਾਂ ਦੇ ਫਿਰ ਬੰਦਾ ਉਹ ਜਿਹਾ ਹੋ ਜਾਂਦਾ।
ਪਾਪਾ ਪੱਕੀ ਤਰੀ ਦਾ ਕੰਮ ਕਰਦਾ ਇਹ ਬੈਲਟ ਦਾ ਜਾਣਦਾ ਲੱਕੜ
ਜਾਂਦੇ ਘੱਟ
ਠੀਕ।
ਦਾ ਵੀ ਜਾਣਦਾ ਪਾਪਾ।
ਅੱਛਾ।
ਅ- ਅਗਲੇ ਨੂੰ
ਔਰ ਠਾਠਾਂ ਜੀ ਚੰਗਾ
ਕੋਈ ਨਹੀਂ ਦੱਸਦੀ ਕਿਤੇ
ਇਹ
ਚੱਲਦਾ ਕੰਮ ਬਈ।
ਕੋਈ ਲਾ ਦਾਂਗੇ ਕਿਤੇ ਕੰਮ ਲੱਕੜ ਲੁੱਕੜ ਦਾ
ਹਾਂ ਹਾਂ ਵਧੀਆ
ਹਾਂ ਚੰਗਾ।
ਹੋਇਆ।
ਤੁਹਾਡੇ ਪਿੰਡ ਦੇ ਮੈਂ ਦੱਸਾਂ
ਮਿਸਤਰੀਆਂ ਵਾਲੀ ਹੈ ਕੰਮ ਸਮਝ ਲਾ।
ਆਹੋ।
ਕੁੜੀਆਂ ਹਾਂ ਲੰਗਰ ਲੈ ਕੇ ਆਉਂਦੇ।
ਹੂੰ ਹੂੰ ਹੂੰ
ਉਧਰ ਦਾ ਆਥਣੇ ਫੜਾ ਕੇ ਜਾਂਦੀਆਂ।
ਆਹ ਜਿਹੜੀ ਸੜਕ ਜਾਂਦੀ ਇਹ ਰੌਂਦੇ ਨੂੰ ਜਾਂਦੇ ਦੀ ਸਿੱਧੀ?
ਹੂੰ
ਹਾਂ ਉਧਰ ਦਾ ਤੜਕੇ।
ਹਾਂ।
ਆਹ
ਹੂੰ ਹੂੰ
ਇੱਧਰ ਨਾ
ਸਿੱਧੀ ਰੌਂਦੇ ਜਾਂਦੀ ਹੈ।
ਹਾਂ ਮੈਂ ਕਹਿੰਦਾ ਸੇਵਾ ਤੁਹਾਡਾ ਪਿੰਡ
ਨਾ ਕਿਹਾ ਤੁਸੀਂ ਸਮਾਧ ਵਿੱਚ ਦੀ।
ਹਾਂ ਆਏਂ
ਬਹੁਤ ਕਰਦਾ।
ਹੂੰ ਹੂੰ
ਤਾਂ ਇੱਧਰ ਦੀ ਆਏ ਆ ਹੁਣ।
ਹਾਂ
ਇਹਦਾ ਪੁੰਨਾ
ਠਾਠ ਮੂਹਰ ਦੀ
ਜਿਹੜੇ ਇੱਧਰ ਨੂੰ
ਹਾਂ ਹਾਂ
ਠਾਠ ਦੀ ਜਿਹੜੀ
ਇਹੀ ਕੁਛ ਹੈ
ਇੱਕ ਇੱਧਰ
ਐਂ
ਹੋਰ ਆਪਣਾ ਕੋਈ
ਨੂੰ
ਜਾਂਦੀ ਆ ਹਾਂ।
ਹੈ ਕਿ ਨਹੀਂ?
ਇੱਥੋਂ
ਹੂੰ।
ਹਾਂ
ਉਹ ਹਾਕਮ ਵਾਲਿਓ
ਹਾਂ।
ਅੱਛਾ।
ਓਡੀ ਫਿਰ ਇੱਧਰ ਜਾਂਦੀ ਹੈ ਹਾਕਮ ਵਾਲੇ ਨੂੰ ਜਾਂਦੀ ਹੈ। ਗਾਂ ਇੱਕ ਉਹ ਰੌਂਦੇ ਵਾਲੇ ਅੱਡੇ ਆ ਅੱਡਾ ਗਾਂ ਇੱਕ ਅੱਡਾ ਸਮਾਧ ਤੇ ਸਮਾਧ ਕੋਲੇ ਉਹ ਰੌਂਦੇ ਨੂੰ ਜਾਂਦੀ ਹੈ।
ਅੱਛਾ।
ਕਿੱਥੇ
ਸਮਾਧ ਰੌਂਦੇ ਵਾਲਾ ਅੱਡਾ ਨਹੀਂ ਜਿਹੜਾ
ਆ ਉਹ ਤਾਂ
ਹੈਗਾ ਜਿੱਥੇ ਉਹ ਦੂਜਾ ਰੇਹੜੀਆਂ ਹੀ ਖੜੀਆਂ ਹੁੰਦੀਆਂ
ਮੈਂ ਉਹ ਜਾਂਦੀ ਹੈ ਰਾਤ ਨੂੰ ਜਿਹੜੀ ਆਹ ਬੋਰਡ ਕੋਲੇ ਇਹਦਾ ਮੈਂ ਕਿਹਾ ਹਾਕਮ ਵਾਲੇ ਨੂੰ ਜਾਂਦੀ ਜਾਂ ਕ- ਕ- ਬੋਡੀ ਨੂੰ ਜਾਂਦੀ ਹੈ।
ਆਹੋ ਹੂੰ ਹੂੰ
ਮੈਂ ਤਾਂ ਗੇੜਾ ਚੱਲ ਗਿਆ ਕੱਢ ਆਉਂਦੇ ਆ ਉਧਰ।
ਹਾਂ?
ਆਇਆ ਜਗਰਾਮੀ ਜਗਰੂਮੀ ਗੇੜਾ ਕਢਾ ਲੈਂਦੇ ਰੋਸ਼ਨੀ ਵੇਖੀ ਕਿਤੇ ਜਗਰਾਵਾਂ ਦੀ?
ਨਾ ਵੀ ਮੈਂ ਕਿਹਾ ਨਹੀਂ ਮੈਂ ਬੀਕਾਨੇਰ ਬਾਹਰ ਰਿਹਾ।
ਉਹ ਉਹ ਰੋਸ਼ਨੀ ਕਿਵੇਂ ਕਹਿੰਦੇ ਆ, ਮੇਲਾ ਲੱਗਦਾ
ਅੱਛਾ। ਹਾਂ ਉੱਥੇ ਜਗ੍ਹਾ ਸੀਗੀ ਉਹ ਰੋਸ਼ਨੀ ਲੱਗਦੀ ਸੀ ਮੇਲਾ ਬਹੁਤ
ਮੇਲਾ ਬਾਬੇ
ਰੋਸ਼ਨੀ
ਭਾਰਾ ਲੱਗਦਾ ਹੁੰਦਾ ਸੀ।
ਉਹ ਬਾਬੇ ਦੀ ਜਗ੍ਹਾ ਉੱਥੇ ਕਾਨੀ ਵਾਲੇ ਦੀ।
ਰੋਸ਼ਨੀ ਦਾ ਮਤਲਬ? ਨਹੀਂ ਉਹ ਰੋਸ਼ਨੀ ਦਾ ਮਤਲਬ ਕੀ ਕਹਿੰਦਾ ਉਹਦਾ?
ਜਿਵੇਂ ਆਮ ਆਪਣੇ ਪਹਿਲੀਆਂ 'ਚ ਮੇਲਾ ਲੱਗਦਾ ਹੁੰਦਾ ਸੀ
ਆਹ ਆਹੋ।
ਅੱਛਾ ਉਹਨੂੰ ਕਹਿ ਦਿੰਦੇ।
ਉਵੇਂ ਹਾਂ।
ਹਾਂ।
ਲੋਕਾਂ ਨੇ ਜਾਣਾ ਮੁੜ ਬਜ਼ੁਰਗਾਂ ਨੇ ਮੇਲਾ ਵੇਖਣਾ। ਉੱਥੇ ਮੈਂ ਉਹ ਜਗ੍ਹਾ ਹੈਗੀ ਆ ਮਾਤਾ ਦੀ ਹੈ ਕਿਸੇ ਦੀ ਉਹ।
ਹੂੰ।
ਉਹ ਨਹੀਂ ਹੈ।
ਅਸੀਂ ਤਾਂ ਕਿਤੇ ਗਏ ਨਹੀਂ ਬਜ਼ੁਰਗ ਸਾਡੇ ਜਾਂਦੇ ਰਹੇ ਆ।
ਹੈਗਾ।
ਧੰਨ ਗੁਰੂ ਉਧਰ ਦੀ ਉਹ ਦੂਜਾ ਆਪਣਾ ਉਹ ਬੋਲੀ ਹੈ ਤਾਂ ਸੀ।
ਹੂੰ।
ਹੈਗਾ।
ਆਪਣੇ ਰੋਸ਼ਨੀ ਲੱਗਦੀ ਜਗਰਾਵਾਂ ਦੀ। ਗੀਤ ਉਹ ਬਣਾਇਆ ਸੀ ਇੱਕ ਵਾਰੀ ਉਹਨਾਂ ਨੇ
ਆਹੋ।
ਸ਼ਿੰਦੇ ਨੇ।
ਹੈਗਾ।
ਸ਼ਿੰਦੇ ਨੇ ਬਣਾਇਆ ਸੀ ਹਾਂ।
ਹੂੰ।
ਕਿਹਨੇ
ਸ਼ਿੰਦੇ ਨੇ ਸ਼ਿੰਦੇ ਨੇ।
ਸ਼ਿੰਦੇ ਨੇ।
ਅੱਛਾ
ਹੁੰਦਾ ਕਿਹੜੇ ਥਾਂ
ਇੱਕ ਉਹ
ਉਹ ਗੋ ਗਵਾ ਗਵੱਈਆ ਸੀ।
ਅਰਜਨ ਬੇਲੀ ਅਰਜਨ ਬੇਲੀ ਉਧਰ ਦਾ।
ਅੱਛਾ ਹੈਗਾ।
ਉਹ ਉਹ ਵੀ ਮਰ ਗਿਆ ਦੂਜਾ ਆਪਣਾ।
ਆ ਜਨਵਰੀ ਨੂੰ ਤਾਂ ਨੇੜੇ
ਭੱਲਾ ਵੀ ਭੱਲਾ ਵੀ ਮਰ ਗਿਆ।
ਹਾਂ।
ਧੰਨ
ਪੱਲਾ ਆਹੋ ਮਰ ਗਿਆ।
ਨਾ।
ਧੰਨ ਗੁਰਦੌਧਰ ਦੀ ਸੀ।
ਬਟ ਇੱਕ ਭੱਟੀ ਸੀ
ਹੁਣ ਇੱਕ
ਹੂੰ।
ਹੂੰ
ਪਹਿਲਾਂ
ਇੱਕ ਪ੍ਰਗਟ ਗਾਉਂਦਾ
ਆ ਪਹਿਲਾਂ ਹੈਂ?
ਜਸਪਾਲ ਭੱਟੀ।
ਪ੍ਰਗਟ ਗਾਉਂਦਾ ਇੱਕ।
ਬਥੇਰੇ ਗਾਈ ਗੁਈ ਜਾਂਦੇ ਆ ਮੈਂ ਹਜ਼ਾਰਾਂ ਵਾ ਕਿਹਨੂੰ ਹੁਣ ਉਹਦੇ ਕਹਨੂੰ
ਇਹ ਰੋਟੀ ਕਰਦੇ ਆ।
ਆਹੋ ਪਤਾ ਰੇੜੀਆ 'ਚ ਪਤਾ ਲੱਗਦਾ।
ਉਹ ਤਾਂ ਜਣਾ ਖਣਾ ਹੀ ਚੱਕ।
ਆ ਬਸ ਬਸ। ਪਿੰਡ ਦੇ ਵਿੱਚ ਇੱਕ ਨਹੀਂ ਦੋ ਦੋ ਜਾਣੇ ਗਾਉਂਦੇ ਆ।
ਹਾਂ?
ਸਹੀ ਗੱਲ ਆ ਹਰੇਕ ਹੀ ਪਿੰਡ 'ਚ ਕਈ ਇਹੋ ਜਿਹੇ ਤਾਂ ਜਿਹੜੇ
ਹੈਗਾ? ਨਹੀਂ ਨਹੀਂ ਤੇਰੀ ਗੱਲ ਕਿਉਂ ਬਈ?
ਪੂਰੇ ਹੀ ਅਹ, ਹੁੰਦੇ
ਲੁਕੇ ਬੈਠੇ ਆ
ਹਾਂ
ਆ।
ਬਾਹਲੇ ਆ।
ਤੇਰੀ ਗੱਲ ਸੱਚੀ ਆ।
ਬਾਲੇ ਬਾਲੇ ਆ ਜਿਹੜਾ ਤੈਨੂੰ ਇੱਥੇ ਇੰਟਰਵਿਊ ਜੀ ਕਰੀ ਜਾਂਦਾ ਸੀ ਤੇਰੇ ਨਾਲ ਮੈਂ ਗੀਤ ਲਿਖੇ ਫਲਾਨਾ
ਉਹ ਦੂਜਾ ਜਾ ਉਹ ਕੁੜੀਆਂ।
ਆਹੋ ਉਹ ਦੇਖ ਲੈ।
ਤੇ ਉਹ ਵੀ ਮੈਂ ਕਹਿੰਦਾ ਗੁਰਦਾਸ ਮਾਨ ਉਹ ਬਣਨ ਨੂੰ ਫਿਰਦਾ।
ਆ ਸਾਡੇ ਪਿੰਡ ਵਾਲੀਆਂ ਕਾਰੀਗਰਾਂ ਤੁਹਾਡੇ ਨਾਲੋਂ ਆ ਗਿਆ।
ਆਹ ਦੇਖ ਲੈ ਤੂੰ ਆਏ ਆ। ਨਹੀਂ ਬਾਹਲੇ ਲੁਕੇ ਹੋਏ ਆ ਗੀਤ ਕਲਾਕਾਰ ਮੈਂ ਕਹਿੰਦਾ ਯਾਰ ਜਣਾ
ਪਤਾ ਨਹੀਂ ਬਾਤ
ਨਾਲ ਹੀ ਆ ਬਲਬੀਰ ਦੀਆਂ ਕੁੜੀਆਂ
ਖਣਾ ਹੀ ਚੱਕੀ ਫਿਰਦਾ।
ਚੱਕੀ ਪੱਕੀ
ਧਨੀਆਂ ਨਾਲ ਦੀਆਂ
ਹੂੰ ਹੂੰ।
ਕੁਦਰਤੀ ਇਹ ਕਿਸੇ ਨੂੰ ਗੁਣ ਵੀ ਹੁੰਦਾ ਜਿਹੜਾ ਲਿਖਦਾ ਹਨਾ ਕੁਦਰਤੀ ਆਵਾਜ਼ ਹੁੰਦੀ ਆ ਇਹ।
ਕਿਹੜਾ ਧਨੀ ਡਿੰਗਰਾ ਇੱਕ ਤਾਂ ਸਾਡੇ ਦਾ ਧਨੀ ਦਾ।
ਨਹੀਂ ਨਹੀਂ ਆ ਕਾਰੀਗਰ ਸਾਡੇ ਉਹਨਾਂ ਦੀਆਂ ਭੈਣਾਂ।
ਅਕਸਰ ਕੋਈ ਵੀ ਕੰਮ ਆ ਆਪਾਂ ਉਹ ਜਦੋਂ ਉਹਦੇ ਕੰਮ ਦੇ ਨਾ ਮਗਰ ਪੈ
ਅੱਛਾ।
ਹਾਂ ਸਮਝ ਗਿਆ ਨਾ?
ਜੇ ਜਾਂ ਮਤਲਬ ਆਪਾਂ ਨੂੰ
ਆਹੋ।
ਹੂੰ ਹੋਊ ਹੋਣਗਾ।
ਪਤਾ ਹੁੰਦਾ ਵੀ ਆਪਾਂ ਕਰਨਾ ਹੀ ਆ
ਹਾਂ।
ਹਾਂ।
ਮੁੰਡੇ ਛੱਡਿਆ ਦੋਏ ਤਰ੍ਹਾਂ
ਉਹ ਬੰਦਾ ਫਿਰ ਕਰ ਲੈਂਦਾ। ਜੇ ਆਪਾਂ ਨਾ ਉਹ ਕੰਮ ਦੇ ਕਹਿ ਦਈਏ ਵੀ ਚੱਲ ਯਾਰ
ਹੂੰ।
ਕਾਰੀਗਰਾਂ ਦੇ
ਛੱਡ ਪਰਾਂ
ਹੋ ਜੂਗਾ ਹੋ ਜੂਗਾ ਫੇਰ
ਮੁੰਡਿਆਂ ਤੋਂ
ਹੋ ਜਾਊਗਾ ਬਾਕੀ
ਨਹੀਂ ਆ ਸਹੀ ਗੱਲ।
ਉਹ ਉਹ ਉਹਦੀਆਂ ਭੈਣਾਂ।
ਹੁਣ ਮੇਰਾ ਪਾਪਾ
ਹੂੰ।
ਹੂੰ ਹੂੰ।
ਇਹ ਵੀ ਇਹਦੇ ਬਹੁਤ ਚਾਰ ਘੱਟੋ ਘੱਟ ਦਸ ਰਜਿਸਟਰ ਹੋਣਗੇ ਜਿਹੜੇ ਗਾਣਿਆਂ ਦੇ ਭਰੇ ਪਏ।
ਮੈਂ ਨਾ ਤਾਂ ਉਹਨਾਂ ਦਾ ਜਾਣਦਾ ਨਹੀਂ ਇੱਥੇ ਆਇਆ ਸਰਪੰਚ।
ਹੂੰ।
ਪਰ ਮੁੜ ਕੇ ਇਹਨੇ ਖਹਿੜਾ ਹੀ ਛੱਡਤਾ।
ਇੱਥੇ ਭੋਲਾ ਸਰਪੰਚ ਆ ਸਮਾਜ ਦਾ।
ਜੋ ਕੰਮ ਹੀ ਜੋ ਨਹੀਂ ਉਹ ਕਿਤੇ
ਉਹ ਹੈਗਾ ਭੋਲਾ
ਆ ਨਹੀਂ ਫਿਰ
ਹਾਂ?
ਪਤਾ ਹੀ ਨਹੀਂ ਲੱਗਿਆ
ਦਰਦਾਰੇ ਵਾਲੇ ਦਾ।
ਉਹ ਬਾਕੀ ਇੱਕ
ਵੀ ਰਾਹ ਹੀ ਤਾਂ ਨਹੀਂ ਜੋ ਮਿਲਿਆ ਕੋਈ।
ਬਾਕੀ ਇੱਕ ਹੋਰ ਆ ਨਾ
ਰਹਿੰਦਾ ਸਮਾਜ ਆ।
ਆਹ ਰਹਿੰਦਾ
ਗੱਲ।
ਹੂੰ
ਸਮਾਧ ਪਿੰਡ ਉਹਦਾ ਦਰਦਾਰੇ ਵਾਲਾ।
ਮਾੜੇ ਬੰਦੇ ਨੂੰ ਕੋਈ
ਹੈਗਾ?
ਆਪਾਂ
ਹੱਥ ਵੀ ਨਹੀਂ ਪਾਉਂਦਾ ਛੇਤੀ
ਨਹੀਂ।
ਬਿੰਦੇ ਦਾ ਵੀ ਉਹੀ ਹੈ।
ਭਲਾ ਦੀ ਕੁਛ ਵੀ ਆ।
ਹੈਗਾ?
ਹਾਂ ਭੋਲਾ
ਆਹੋ ਸਹੀ ਗੱਲ ਆ।
ਅਗਲਾ
ਸਰਪੰਚ ਦਾ ਪਿਓ ਦਰਸ਼ਨ ਸੀਗਾ।
ਹੂੰ।
ਉਹ ਜ਼ਿਮੀਂਦਾਰ ਆ ਬਰਾੜ।
ਆ ਬਰਾੜਾ ਉਹ ਭੋਲਾ ਬਰਾੜ ਹੈਗਾ ਉਹ ਦੂਜਾ ਇਹਦਾ ਪਿਓ ਸੀਗਾ ਭੋਲੇ ਦਾ ਉਹਦਾ ਪਿਆ ਦਰੰਗ ਹੋਇਆ ਪਿਆ ਉਹਨੂੰ ਤਾਂ।
ਹਾਂ। ਉਹ ਕਿਆ?
ਬੋਲੇ ਪਿਓ ਨੂੰ।
ਹੈਗਾ?
ਹਾਂ ਭੋਲੇ ਦੇ ਪਿਓ।
ਚੱਲ ਗਏ ਬਾਈ।
ਚੱਲ।
ਬਸ ਧੰਦੇ ਰਹਿ ਰੋਟੀ ਖਾ ਕੇ ਜਾ।
ਨਾ ਨਾ ਬਸ ਜਿਉਂਦਾ ਰਹਿ ਬਸ ਜਿਉਂਦਾ ਰਹਿ ਦਰਸ਼ਨ ਕਰਕੇ ਤੇਰੇ।
ਕਿਉਂ?
ਹੂੰ।
ਹਾਂ ਕੋਈ ਨਹੀਂ ਜੀ ਆਇਆਂ ਨੇ ਆ ਜਾ ਕਾ ਛੇੜਾ ਮਾਰ ਲਿਆ ਕਰ।
ਹੋਰ ਹੋਰ। ਕੋਈ ਨਹੀਂ ਕੋਈ ਨਹੀਂ ਅਸੀਂ ਇੱਧਰ ਕਦੇ ਆਏ ਹੋਏ ਤੇਰੇ ਕੋਲੇ ਆਇਆ ਕਰਾਂਗੇ।
ਹਾਂ। ਚੰਗਾ।
ਹੂੰ ਹੂੰ।
ਕਾਕਾ ਸਹੀ ਹੈ। ਹੈ?
ਆ ਲੈ।
ਠੀਕ।
ਆ ਰੱਖ ਲਾ।
ਉਹ ਕਾਹਨੂੰ ਜਾ
ਉਹ ਨਹੀਂ ਨਹੀਂ ਰੱਖ ਲਾ ਕੋਈ ਨਹੀਂ ਆਪਾਂ ਲੈ ਆਵਾਂਗੇ ਪੁੜੀਆਂ।
ਨਹੀਂ ਆਪਾਂ ਲੈਣੇ ਨਹੀਂ ਬਾਪੂ।
ਉਹ ਨਹੀਂ ਨਹੀਂ ਕੋਈ ਨਹੀਂ ਉਹ ਨਾ ਉਹ ਨਹੀਂ ਮੈਂ ਤੈਨੂੰ ਉਹ ਨਹੀਂ ਨਹੀਂ ਮੈਂ ਮੈਂ ਤੈਨੂੰ ਉਵੇਂ ਨਹੀਂ ਦਿੱਤੇ ਗਏ ਕੋਈ ਨਹੀਂ ਤੂੰ ਪਿਓਾਂ ਵਰਗਾ ਸਾਡੇ ਕੋਈ ਗੱਲ ਨਹੀਂ।
ਲਾ ਪਾ ਲਿਆ ਉਹ ਨਹੀਂ ਨਹੀਂ। ਉਹ ਤੇਰੇ ਕੋਲ ਲੈਣੇ ਹਾਂ
ਕੋਈ ਨਾ ਮੈਂ ਧੰਨਵਾਦ ਤੁਹਾਡੇ ਜੀ ਆਇਆਂ ਨੂੰ।
ਹਾਂ
ਕੋਈ ਨਾ ਜਦੋਂ ਮਰਜ਼ੀ ਆਓ ਤੁਹਾਡਾ ਆਪਦਾ ਘਰ ਆ।
ਹੋਰ ਉਹਨੂੰ
ਹੋਰ ਠੀਕ ਹੈ
ਚੰਗਾ।
ਮਾਰ ਲਿਓ ਗੇੜਾ ਉਧਰ ਕਿਤੇ।
ਜ਼ਰੂਰ ਆਵਾਂਗੇ।
ਕੋਈ ਨਾ ਬਈ ਆਵਾਂਗੇ ਕੋਈ।
ਆਪਣੇ ਆਹੋ ਦੂਜਾ ਗਏ ਕੋਈ ਨਾ ਮੋਗੇ
ਹੂੰ।
ਕੋਈ ਨਾ ਕੋਈ ਨਾ ਬਈ।
ਕਿਤੇ ਮਾਰ ਲਿਓ ਗੇੜਾ ਗੂੜਾ ਉਧਰ।
ਇੱਕ ਦੂਜਾ ਹੁੰਦਾ ਸੀਸਾ ਜਿਹਾ ਦੂਜਾ।
ਉਹ ਹੈਗਾ।
ਹੈਗਾ ਉਹ ਵੀ ਪਿਆ।
ਖਾ ਕੇ
ਉਹ ਜਦੋਂ ਵੱਡਾ ਕੰਮ ਕਰਨਾ ਵੀ ਉਦੋਂ ਵਰਦੀ ਦਾ।
ਹਾਂ।
ਇਹ ਤਾਂ ਹੁਣ ਉਹਦੇ ਕੋਲ ਮਾੜਾ ਕੰਮ ਥੋੜਾ ਜਿਹਾ।
ਮਾਤਾ ਰੋਟੀ ਖਾ ਕੇ ਆਇਆ।
ਆ ਵੀ ਛੋਟਾ ਹੀ ਆ ਹਨਾ।
ਹੈਂ?
ਹੂੰ।
ਇਹ ਮਾੜੇ ਮੋਟੇ ਕੰਮ
ਉਹ ਉਹ ਵੱਡਾ ਹੁੰਦਾ ਉਹਦਾ।
ਉਹ ਫਿਰ ਲੋਕਾਂ ਵਾਲੇ ਕੰਮ ਨੂੰ ਵੱਡਾ।